ਸਿਆਣੇ ਕਹਿੰਦੇ ਨੇ ਵੀ ਜੇਕਰ ਬੰਦੇ ਦਾ ਅਕਲ ਕੰਨੀਓ ਨਾ ਖੂਹ ਖਾਲੀ ਹੋਵੇ ਤਾਂ ਉਹਦਾ ਕੋਈ ਹੱਲ ਨਹੀਂ ਹੁੰਦਾ। ਜੇ ਬੰਦੇ ਦੇ ਪਾਟੇ ਲੀੜੇ ਪਾਏ ਆ ਜਾਂ ਬੰਦਾ ਗਰੀਬੀ ਦੇ ਵਿੱਚ ਹੈ, ਉਹ ਚੱਲ ਜੂਗਾ। ਬੰਦੇ ਕੋਲ ਘਰ ਨਹੀਂ ਹੈਗਾ, ਉਹ ਵੀ ਚੱਲ ਜੂਗਾ, ਹੈ ਨਾ। ਜੇਕਰ ਉਹਦੇ ਕੋਲ ਅਕਲ ਨਹੀਂ ਨਾ ਹੈਗੀ, ਉਹ ਬੇਅਕਲ ਹੈ, ਤਾਂ ਉਹਦਾ ਕੋਈ ਹੱਲ ਹੀ ਨਹੀਂ ਹੁੰਦਾ। ਦੋਸਤੋ, ਅੱਜ ਦਾ ਜਿਹੜਾ ਟੌਪਿਕ ਹੈ ਸਾਡਾ ਇਸੇ ਤਰੀਕੇ ਦਾ। ਪੰਜਾਬ ਦੇ ਵਿੱਚ ਆਏ ਵਾਰ ਚੋਣਾਂ ਹੁੰਦੀਆਂ ਨੇ। ਆਏ ਵਾਰ ਸਾਡੇ ਲੋਕਾਂ ਦੀ ਅੱਜ ਤੋਂ ਤਕਰੀਬਨ 40-50 ਸਾਲ ਤੋਂ ਲੈ ਕੇ ਹੁਣ ਤੱਕ ਲੋਕਾਂ ਦੀ ਮੰਗ ਕੀ ਆ ਵੀ ਸਾਡੀਆਂ ਗਲੀਆਂ ਨਾਲੀਆਂ ਪੱਕੀਆਂ ਕਰ ਦਿਓ, ਸਾਨੂੰ ਸ਼ਮਸ਼ਾਨ ਘਾਟਾਂ ਨੂੰ ਪੈਸੇ ਦੇ ਦਿਓ, ਸਾਨੂੰ ਧਰਮਸ਼ਾਲਾ ਨੂੰ ਪੈਸੇ ਦੇ ਦਿਓ। ਸਿਰਫ ਇਹੀ ਕੰਮਾਂ ਵਾਸਤੇ ਸਾਡੇ ਲੋਕ ਪੈਸੇ ਮੰਗਦੇ ਨੇ, ਗ੍ਰਾਂਟਾਂ ਮੰਗਦੇ ਨੇ। ਇਹ ਮੈਂ ਅੱਖੀਂ ਦੇਖਿਆ। ਜਿਹੜੀ ਅੱਜ ਮੈਂ ਤੁਹਾਨੂੰ ਗੱਲ ਦੱਸਣ ਲੱਗਿਆ, ਤੁਸੀਂ ਵੀ ਹੈਰਾਨ ਹੋਵੋਗੇ। ਸਾਡੇ ਪਿੰਡ ਦੇ ਵਿੱਚ, ਖੁਦ ਦੇ ਪਿੰਡ ਦੇ ਵਿੱਚ ਤਕਰੀਬਨ 15-16 ਸ਼ਮਸ਼ਾਨ ਘਾਟ ਬਣੇ ਹੋਏ ਨੇ। ਜੇਕਰ ਤੁਸੀਂ ਪਿੰਡ ਦੇ ਇੱਧਰਲੇ ਰਾਹ ਜਾਓਗੇ, ਇੱਧਰ ਵੀ ਤੁਹਾਨੂੰ ਅੱਗੇ ਤੋਂ ਸ਼ਮਸ਼ਾਨ ਘਾਟ ਮਿਲੂਗਾ। ਜੇਕਰ ਤੁਸੀਂ ਚਾਰੇ ਦਿਸ਼ਾਵਾਂ 'ਚੋਂ ਸਾਡੇ ਪਿੰਡ ਦੀ ਐਂਟਰੀ ਕਰੋਗੇ ਤਾਂ ਤੁਹਾਨੂੰ ਸ਼ਮਸ਼ਾਨ ਘਾਟ ਪਹਿਲਾਂ ਮਿਲੂਗਾ ਹੀ ਮਿਲੂਗਾ। ਬਾਕੀ ਜਿਹੜੇ ਪਿੰਡ ਦੇ ਵਿਚਾਲੇ ਨੇ, ਉਹ ਵੱਖਰੀ ਗੱਲ ਆ। ਇਸ ਤੋਂ ਇਲਾਵਾ 20-25 ਘੱਟੋ ਘੱਟ ਧਰਮਸ਼ਾਲਾ ਨੇ। ਸਭ ਤੋਂ ਵੱਡੀ ਨਲਾਇਕੀ ਵਾਲੀ ਗੱਲ ਕੀ ਹੈ ਵੀ ਸਾਡੇ ਪਿੰਡ ਦੇ ਵਿੱਚ ਨਾ ਤਾਂ ਕੋਈ ਵਧੀਆ ਸਕੂਲ ਹੈ ਐਜੂਕੇਸ਼ਨ ਵਾਸਤੇ, ਬੱਚਿਆਂ ਦੇ ਵਾਸਤੇ, ਨਾ ਹੀ ਸਾਡੇ ਪਿੰਡ ਦੇ ਵਿੱਚ ਕੋਈ ਚੰਗੀ ਡਿਸਪੈਂਸਰੀ ਬਣੀ ਹੋਈ ਹੈ ਜਾਂ ਕੋਈ ਚੰਗਾ ਹੋਸਪਿਟਲ ਬਣਿਆ। ਘੱਟੋ ਘੱਟ ਸਾਡੇ ਪਿੰਡ ਦੀ ਆਬਾਦੀ ਹੈ ਜਿਹੜੀ 16-17 ਹਜ਼ਾਰ ਦੇ ਤਕਰੀਬਨ ਹੋਊਗੀ, ਪਰ ਸਾਡੇ ਪਿੰਡ ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੀ ਕੋਈ ਬਾਹਲੀ ਵਧੀਆ ਹੋਵੇ ਮੇਰੇ ਹਿਸਾਬ ਨਾਲ। ਜਿਵੇਂ ਹੋਸਪਿਟਲ, ਐਜੂਕੇਸ਼ਨ ਵਾਸਤੇ ਸਕੂਲ ਪ੍ਰਾਈਵੇਟ ਬਹੁਤ ਨੇ, ਪਰ ਸਰਕਾਰੀ ਨਹੀਂ ਹੈਗਾ, ਕਿਉਂਕਿ ਸਾਡੇ ਜਿਹੜੇ ਪਿੰਡ ਦੇ ਲੋਕ ਨੇ ਉਹ ਜ਼ਿਆਦਾਤਰ ਗ੍ਰਾਂਟਾਂ ਦਾ ਇਸਤੇਮਾਲ ਜਾਂ ਤਾਂ ਸ਼ਮਸ਼ਾਨ ਘਾਟ ਦੇ ਉੱਤੇ ਕਰਦੇ ਨੇ ਜਾਂ ਫਿਰ ਉਹ ਥਾਈਆਂ ਦੇ ਉੱਤੇ ਕਰਦੇ ਨੇ। ਬਹੁਤ ਸਾਰੇ ਲੋਕ ਹੋਰ ਧਾਰਮਿਕ ਸਥਾਨਾਂ 'ਤੇ ਵੀ ਕਰੀ ਜਾਂਦੇ ਨੇ, ਆਪਾਂ ਨਾਂ ਨਹੀਂ ਲੈਂਦੇ ਹੈ ਨਾ ਕਿਸੇ ਦਾ। ਪਰ ਤੁਸੀਂ ਸੋਚੋ ਵੀ ਆਪਣੀ ਜਿਹੜੀ ਸੋਚ ਆ ਉਹ ਇੱਥੇ ਤੱਕ ਹੀ ਖੜ੍ਹੀ ਆ। ਹੁਣ ਜ਼ਿਆਦਾਤਰ ਲੋਕ ਫਿਰ ਕਹਿਣਗੇ ਸਾਡੀਆਂ ਗਲੀਆਂ ਨਾਲੀਆਂ ਬਣਾ ਦਿਓ, ਹੈ ਨਾ। 5 ਸਾਲਾਂ ਬਾਅਦ ਫੇਰ ਆਏ, 5 ਸਾਲਾਂ ਬਾਅਦ ਗਲੀਆਂ ਨਾਲੀਆਂ ਦਾ ਹੀ ਕੰਮ ਹੁੰਦਾ, ਹੋਰ ਕੋਈ ਕੰਮ ਹੁੰਦਾ ਹੀ ਨਹੀਂ। ਗਲੀਆਂ ਨਾਲੀਆਂ ਨੀਵੀਆਂ ਹੋ ਜਾਂਦੀਆਂ, ਉਹਨਾਂ ਨੂੰ ਉੱਚੀਆਂ ਚੱਕ ਦਿੰਦੇ ਆ ਲੋਕ, ਘਰ ਉੱਚੇ ਪਾ ਲੈਂਦੇ ਆ, ਉਹਨਾਂ ਨੂੰ ਹੋਰ ਉੱਚੀਆਂ ਕਰ ਜਾਂਦੇ ਆ, ਹੈ ਨਾ। ਮਤਲਬ ਕਹਿਣ ਦਾ ਭਾਵ ਇਸ ਤਰੀਕੇ ਨਾਲ ਹੀ ਕੰਮ ਚੱਲੀ ਜਾਂਦਾ। ਸਾਡੇ ਨਾਲ ਇੱਧਰਲੀ ਸਾਈਡ, ਉਹ ਸਾਹਮਣੇ ਇਸ ਸਾਈਡ 'ਤੇ ਵੀ ਸ਼ਮਸ਼ਾਨ ਘਾਟ ਹੈ ਉਹਦਾ। ਅਸੀਂ ਤੁਹਾਨੂੰ ਉਹ ਸਾਈਡ 'ਤੇ ਕੈਮਰਾ ਮਾਰ ਕੇ ਦਿਖਾਉਣਾ। ਇੱਥੋਂ ਕੈਮਰਾ ਮਾਰ ਸਾਈਡ 'ਤੇ। ਤੁਸੀਂ ਇਹ ਦੇਖੋ ਵੀ ਇਹ ਸ਼ਮਸ਼ਾਨ ਘਾਟ ਹੈ ਜਿਹੜਾ ਜਨਰਲ ਵਰਗ ਦਾ, ਇਹਦੇ ਪਰਲੀ ਸਾਈਡ SC ਵਰਗ ਦਾ। ਇੱਕ ਆਹ ਨਾਲ ਦੂਸਰੀ ਸਾਈਡ 'ਤੇ ਵੀ, ਇੱਧਰਲੀ ਸਾਈਡ 'ਤੇ ਵੀ ਕੈਮਰਾ ਮਾਰ, ਇਹ ਵੀ ਜਿਹੜਾ ਗਾ ਇਹ ਵੀ ਮਤਲਬ ਕਿ ਇੱਕ ਸ਼ਮਸ਼ਾਨ ਘਾਟ ਹੈ। ਇਦੋਂ ਪਰਲੀ ਸਾਈਡ ਇੱਕ ਡੇਰਾ ਬਣਿਆ ਹੋਇਆ।
ਡੇਰੇ ਦੇ ਨਾਲ ਫੇਰ ਅੱਗੇ ਇੱਕ ਸ਼ਮਸ਼ਾਨ ਘਾਟ ਹੈ। ਮਤਲਬ ਕਹਿਣ ਦਾ ਭਾਵ ਕਿ ਆਹ ਏਰੀਏ ਦੇ ਵਿੱਚ ਨਾ ਆਹ ਸਾਰੇ ਸ਼ਮਸ਼ਾਨ ਘਾਟ ਨੇਗੇ ਵੀ ਜਿੰਨੇ ਵੀ ਨੇ। ਤੇ ਅਸੀਂ ਤੁਹਾਨੂੰ ਹੋਰ ਵੀ ਪਿੰਡ ਦੇ ਵਿੱਚ ਜੇਕਰ ਲੈ ਕੇ ਚੱਲੀਏ ਨਾ, ਵੀ ਪੂਰੇ ਪਿੰਡ ਦੇ ਵਿੱਚ ਇਸ ਤਰੀਕੇ ਨਾਲ ਹੀ ਸ਼ਮਸ਼ਾਨ ਘਾਟ ਹੀ ਬਣੇ ਹੋਏ ਨੇ। ਆਹ ਸਾਹਮਣੇ ਦੇਖ ਲਓ ਤੁਸੀਂ, ਸ਼ਮਸ਼ਾਨ ਘਾਟ ਹੈ ਇਹ। ਵੀ ਕਹਿਣ ਦਾ ਭਾਵ ਕੀ ਹੈ ਵੀ ਜਿੰਨਾ ਸਾਡਾ ਪਿੰਡ ਹੈ, ਇਹਦੇ ਵਿੱਚ ਸ਼ਮਸ਼ਾਨ ਘਾਟ ਤੇ ਧਰਮਸ਼ਾਲਾ ਜ਼ਿਆਦਾ ਨੇ, ਪਰ ਉਸ ਸਾਈਡ ਤੇ ਮਾਰ ਕੈਮਰਾ ਵੀ ਹੋਰ ਇੱਥੇ ਕੋਈ ਡਿਵੈਲਪਮੈਂਟ ਦੇ ਵਾਸਤੇ ਨਾ ਤਾਂ ਕੋਈ ਵਧੀਆ ਕਾਲਜ ਹੈ, ਨਾ ਕੋਈ ਯੂਨੀਵਰਸਿਟੀ ਹੈ, ਨਾ ਕੋਈ ਕਹਿਣ ਦਾ ਭਾਵ ਹੋਸਪਿਟਲ ਹੈ ਵੀ ਜਿਹੜਾ ਆਪਣੇ ਬੱਚਿਆਂ ਵਾਸਤੇ ਵਧੀਆ ਹੋਵੇ। ਵੀ ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਜਿਹੜੇ ਸਾਡੇ ਲੋਕ ਨੇ ਉਹ ਕਿੰਨਾ ਕੁ ਸੋਚਦੇ ਨੇ ਵੀ ਸਾਡਾ ਸਿਸਟਮ ਇਹ ਸਿਰਫ ਗਲੀਆਂ ਨਾਲੀਆਂ, ਸ਼ਮਸ਼ਾਨ ਘਾਟਾਂ ਤੇ ਧਰਮਸ਼ਾਲਾ ਲਈ ਸੋਚਦੇ ਨੇ। ਦੋਸਤੋ, ਆਪਦੀ ਸੋਚ ਨੂੰ ਜ਼ਰੂਰ ਬਦਲੋ, ਕਿਉਂਕਿ ਸਮਾਂ ਜਿਹੜਾ ਉਹ ਬਦਲਣ ਦੀ ਲੋੜ ਹੈ। ਹੁਣ ਆਪਾਂ ਨੂੰ ਐਜੂਕੇਸ਼ਨ ਦੀ ਲੋੜ ਹੈ। ਪੜ੍ਹੇ ਲਿਖੇ ਬੱਚੇ ਆਪਣੇ ਸਾਰੇ ਵਿਦੇਸ਼ਾਂ ਦੇ ਵਿੱਚ ਜਾਈ ਜਾਂਦੇ ਨੇ। ਇਸ ਕਰਕੇ ਸਾਨੂੰ ਵਧੀਆ ਐਜੂਕੇਸ਼ਨ, ਵਧੀਆ ਹੋਸਪਿਟਲ ਦੀ ਜ਼ਰੂਰਤ ਹੈ ਅਤੇ ਵਾਤਾਵਰਨ ਨੂੰ ਜ਼ਰੂਰ ਸਾਫ਼ ਰੱਖੋ। ਬਾਕੀ ਤੁਹਾਡੀ ਇਸ ਬਾਰੇ ਕੀ ਰਾਏ ਆ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਸ਼ਮਸ਼ਾਨ ਘਾਟ ਜਾਂ ਧਰਮਸ਼ਾਲਾ ਨੇ? ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।